ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਆ ਕਿ ਤੁਸੀਂ ਆਪਣੇ ਸੱਜਣਾਂ ਨਾਲ ਸੱਜਣਤਾਈ ਵਧਾਈ ਆ ਜਾਂ ਘਟਾਈ ਆ ਪੈਸੇ ਦੇ ਕੇ, ਚਾਹੇ ਉਹ ਵਿਆਜੂ ਤੇ ਚਾਹੇ ਉਹ ਉਧਾਰ। ਉਧਾਰ ਪੈਸਿਆਂ ਵਾਲੀ ਸੱਜਣਤਾਈ ਤੁਹਾਡੀ ਜਿਹੜੀ ਆ ਉਹ ਕਿਵੇਂ ਜਿਹੀ ਆ, ਇਹਦੇ ਬਾਰੇ ਜ਼ਰੂਰ ਗੱਲ ਕਰਨੀ ਆ ਕਿ ਤੁਸੀਂ ਕਿਸੇ ਨੂੰ ਉਧਾਰ ਪੈਸਾ ਦਿੱਤਾ ਹੈ ਤੇ ਉਧਾਰ ਪੈਸਾ ਜਿਹੜਾ ਵਾ ਉਹ ਕਿਉਂ ਦਿੱਤਾ। ਪਹਿਲੇ ਤੇ ਉਧਾਰ ਪੈਸਾ ਤੁਸੀਂ ਦਿੰਦੇ ਹੋ ਤਰਸ ਦੇ ਆਧਾਰ ਤੇ, ਕਿ ਤਰਸ ਕਰਦੇ ਹੋ, ਕਿਉਂਕਿ ਤੁਹਾਡਾ ਉਹ ਨਜ਼ਦੀਕੀ ਹੋ ਸਕਦਾ, ਤੁਹਾਡੇ ਪਿੰਡ ਦਾ ਹੋ ਸਕਦਾ, ਤੁਹਾਡੇ ਮੁਹੱਲੇ ਦਾ ਹੋ ਸਕਦਾ, ਤੁਹਾਡੇ ਸ਼ਹਿਰ ਦਾ ਹੋ ਸਕਦਾ। ਤੁਸੀਂ ਉਹਦੀ ਸੱਜਣਤਾਈ, ਤੁਸੀਂ ਜਾਣ ਪਹਿਚਾਣ ਆ ਤੇ ਉਧਾਰ ਪੈਸਾ ਦਿੱਤਾ ਹੈ। ਤੇ ਉਧਾਰ ਪੈਸਾ ਦੇ ਕੇ ਤੁਸੀਂ ਆਪਣੇ ਗਲ ਮੁਸੀਬਤ ਛੇੜਦੇ। ਔਰ ਤੁਸੀਂ ਕਮੈਂਟ ਕਰਕੇ ਇਹ ਜ਼ਰੂਰ ਦੱਸਣਾ ਕਿ ਜਿਹੜੇ ਜਿਹੜੇ ਵੀ ਸੱਜਣ ਨੂੰ ਤੁਸੀਂ ਆਪਣੇ ਨੂੰ ਉਧਾਰ ਪੈਸਾ ਦਿੱਤਾ ਹੈ, ਉਹ ਕਿੰਨੇ ਸਮੇਂ ਬਾਅਦ ਮਿਲਿਆ ਔਰ ਕਿਵੇਂ ਜਿਹਾ ਮਿਲਿਆ। ਸਮੇਂ ਸਿਰ ਉਹਨਾਂ ਨੇ ਪੈਸਾ ਮੋੜ ਦਿੱਤਾ, ਸਮੇਂ ਸਿਰ ਤੁਹਾਡੀ ਇੱਜ਼ਤ ਵਾਪਸ ਹੋ ਗਈ? ਤੁਹਾਡੀ ਇੱਜ਼ਤ ਵੀ ਜਾਂਦੀ ਰਹਿਣੀ ਆ। ਜਦੋਂ ਤੁਸੀਂ ਪੈਸਾ ਦਿੰਦੇ ਹੋ ਕਿਸੇ ਨੂੰ ਉਧਾਰਾ, ਤਾਂ ਇੱਜ਼ਤ ਵੀ ਗਈ। ਅਸੀਂ ਬਹੁਤ ਜਗ੍ਹਾ ਦੇ ਉੱਤੇ ਵੇਖਿਆ। ਫਿਰ ਉਹ ਜਿਹੜੇ ਰਿਸ਼ਤੇਦਾਰ ਦੇ ਨਹੀਂ ਗਿਆ ਹੁੰਦਾ ਕਦੀ ਵੀ, ਉਹਦਾ ਵੀ ਨਾਂ ਲੈ ਕੇ ਦੱਸੇਗਾ ਕਿ ਪੈਸੇ ਮੈਂ ਦੇਣ ਅੱਜ ਆਉਣਾ ਸੀ, ਮੇਰਾ ਫਲਾਣਾ ਰਿਸ਼ਤੇਦਾਰ ਬਿਮਾਰ ਹੋ ਗਿਆ। ਨਾ ਕਦੀ ਪਹਿਲਾਂ ਉਹਦੇ ਗਿਆ ਸੀ, ਨਾ ਉਸ ਦਿਨ ਗਿਆ ਹੋਵੇਗਾ, ਲੇਕਿਨ ਤੁਹਾਡੇ ਨਾਲ ਇਹ ਐਗਜ਼ਾਮਪਲ ਰੱਖੇਗਾ ਕਿ ਮੈਂ ਫਲਾਣੇ ਰਿਸ਼ਤੇਦਾਰ ਦੇ ਇਹ ਪ੍ਰੋਬਲਮ ਆ ਗਈ, ਮੈਂ ਤੇ ਅੱਜ ਉਧਰ ਰਿਹਾ, ਬੜਾ ਹੀ ਦੌੜ ਸੀਗੀ, ਏਦਾਂ ਹੋ ਗਿਆ, ਬੜਾ ਮਨ ਨੂੰ ਸ਼ਾਟ ਲੱਗਾ, ਦਿਲ ਜਿਹੜਾ ਵਾ ਉਹ ਛੋਟੀ ਉਮਰ ਸੀ, ਉਹ ਬਜ਼ੁਰਗ ਸੀ, ਉਹ ਕਿਵੇਂ, ਜੋ ਵੀ ਕੋਈ ਅਵਸਥਾ ਹੋਵੇਗੀ, ਆਪਣੇ ਕੋਲੋਂ ਐਨ ਉਹਨੇ ਘੜ ਕੇ ਤੁਹਾਨੂੰ ਦੱਸ ਦੇਣੀ ਆ। ਤੇ ਤੁਸੀਂ ਉਹ ਚੀਜ਼ ਨੂੰ ਨੋਟਿਸ ਕਰਨਾ ਕਿ ਤੁਸੀਂ ਪੈਸਾ ਤੇ ਉਧਾਰ ਜਿਹੜਾ ਵਾ ਉਹ ਦਿੱਤਾ ਇਹਨੂੰ, ਨਾ ਕਿ ਇਹਦੇ ਰਿਸ਼ਤੇਦਾਰ ਨੂੰ, ਤੇ ਇਹ ਇਦਾਂ ਦੀ ਕਹਾਣੀਆਂ ਕਿਉਂ ਪਾ ਰਿਹਾ? ਲੇਕਿਨ ਜਿਹੜਾ ਰਿਸ਼ਤੇਦਾਰ ਕਦੀ ਤੁਸੀਂ ਸੁਣਿਆ ਵੀ ਨਹੀਂ ਉਹਦਾ, ਪਹਿਲੇ ਜਦੋਂ ਪੈਸੇ ਲੈਣ ਆਉਂਦਾ, ਉਹ ਕਹਿੰਦਾ, "ਇਹ ਮੇਰਾ ਤੇ ਕੋਈ ਰਿਸ਼ਤੇਦਾਰ ਵੀ ਹੈ, ਮੈਂ ਤੇ ਮੂੰਹ ਨਹੀਂ ਲਾਉਂਦਾ ਰਿਸ਼ਤੇਦਾਰਾਂ ਨੂੰ, ਭਾਜੀ ਤੁਹਾਡਾ ਹੀ ਜ਼ਿਕਰ ਕਰੀਦਾ, ਹਰ ਜਗ੍ਹਾ ਤੁਸੀਂ ਚੰਗੇ ਹੋ।" ਬਸ ਇਹ ਗੱਲਾਂ ਬਾਤਾਂ ਜਿਹੜੀਆਂ ਉਹਨੇ ਕਰਕੇ ਵਡਿਆਈ ਕਰਨੀ ਹੈ, ਪੈਸਾ ਲੈ ਜਾਣਾ। ਚਲੋ ਕਰਦੇ ਹੀ ਆ ਲੋਕ ਇੱਕ ਦੂਜੇ ਦੀ ਮਦਦ, ਬਹੁਤ ਸਾਰੇ ਭਰਾ ਕਰਦੇ ਆ, ਲੇਕਿਨ ਹਰ ਬੰਦੇ ਦੀ ਵਿਗੜੀ ਹੈ। ਪੈਸਾ ਉਧਾਰਾ ਦੇ ਕੇ ਵਿਗੜੀ ਹੈ, ਬਣੀ ਨਹੀਂ। ਅਸੀਂ ਹੁਣ ਕੋਈ 5-7 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਸਾਹਮਣੇ ਕੋਈ 10 ਚੈਨਲਾਂ ਦੇ ਉੱਤੇ ਚੰਗੇ ਚੰਗੇ ਬੰਦਿਆਂ ਦੇ ਨਾਂ ਲਵਾਂਗੇ, ਜਿਹੜੇ ਕਹਿੰਦੇ ਆ ਜੀ ਅਸੀਂ ਪੈਸਾ ਜਿਹੜਾ ਵਾ ਉਹ ਲਿਆ ਸੀ ਤੇ ਦਿੱਤਾ ਕਿ ਨਹੀਂ ਦਿੱਤਾ। ਤੁਹਾਨੂੰ ਦੱਸਾਂਗੇ ਕਿ ਉਹਨਾਂ ਲਿਆ ਕਿਹੜੇ ਚਿਹਰਿਆਂ ਨਾਲ ਲਿਆ, ਕਿਵੇਂ ਸੀ ਔਰ ਦੇਣਗੇ ਕਿਵੇਂ, ਦਿੱਤਾ ਕਿਹੜੇ ਹਿਸਾਬ ਨਾਲ, ਜਾਂ ਅਜੇ ਆ ਗਿਆ ਜਾਂ ਨਹੀਂ ਆ ਗਿਆ। ਕੋਈ ਰਿਸ਼ਤੇਦਾਰੀ ਨਹੀਂ ਛੱਡਦੇ, ਹਰ ਰਿਸ਼ਤੇਦਾਰੀ ਦਾ ਨਾਂ ਲੈਂਦੇ ਆ ਕਿ ਅੱਜ ਮੇਰਾ ਫਲਾਣਾ ਹੋ ਗਿਆ, ਢਿੰਗੜਾ ਹੋ ਗਿਆ, ਤੇ ਹਰ ਗੱਲ ਜਿਹੜੀ ਆ ਉਹ ਬੜੀ ਉਸ ਤਰੀਕੇ ਨਾਲ ਹੁੰਦੀ ਆ। ਤੇ ਇਸ ਕਰਕੇ ਅਸੀਂ ਹਰ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਆ ਕਿ ਤੁਸੀਂ ਪੈਸਾ ਉਧਾਰ ਕਿਹਨੂੰ ਕਿਹਨੂੰ ਦਿੱਤਾ ਔਰ ਤੁਹਾਡਾ ਪੈਸਾ ਟਾਈਮ ਨਾਲ ਮਿਲ ਗਿਆ ਜਾਂ ਨਹੀਂ ਮਿਲ ਗਿਆ, ਤੁਹਾਡੀ ਕਿਸੇ ਨਾਲ ਬਣੀ ਜਾਂ ਵਿਗੜੀ, ਕਿੱਦਾਂ ਦਾ ਰਿਹਾ।
ਆਪਣਾ ਐਕਸਪੀਰੀਅੰਸ ਜ਼ਰੂਰ ਦੱਸਣਾ ਸਾਨੂੰ ਕਿ ਤੁਹਾਡੀ ਕਿਸੇ ਨਾਲ ਬਣੀ ਜਾਂ ਵਿਗੜੀ, ਪੈਸਾ ਉਧਾਰ ਦੇਣ ਨਾਲ ਵਿਗੜਦੀ ਹੈ ਜਾਂ ਬਣਦੀ ਹੈ, ਇਹ ਜ਼ਰੂਰ ਦੱਸਣਾ ਤੇ ਕਮੈਂਟ ਜ਼ਰੂਰ ਕਰਨੇ ਆ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਅਸੀਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਕੀ ਲੋਕਾਂ ਦੇ ਵਿੱਚ ਇਹਦੇ ਬਾਰੇ ਕੀ ਸੁਝਾਅ ਆ, ਕੀ ਲੋਕਾਂ ਦੀ ਸੋਚ ਹੈ। ਚੰਗੇ ਚੰਗੇ ਲੋਕ ਵੀ ਪੈਸਾ ਲੈ ਜਾਂਦੇ ਆ, ਲੇਕਿਨ ਪੈਸਾ ਨਹੀਂ ਦਿੰਦੇ। ਮਾਤੜ ਨੂੰ ਤੇ ਚਲੋ ਜ਼ਰੂਰਤ ਹੋਵੇਗੀ, ਜਿਹਦਾ ਕੰਮਕਾਰ ਨਹੀਂ ਆ ਜਾਂ ਕਿਸੇ ਨੂੰ ਮਜਬੂਰੀ ਪੈ ਗਈ। ਚੰਗੇ ਲੋਕ ਵੀ ਇਸੇ ਤਰ੍ਹਾਂ ਦੀ ਸੋਚ ਰੱਖਦੇ ਆ ਕਿ ਪੈਸਾ ਫੜ ਲਓ, ਵਰਤ ਲਓ, ਆਪਣਾ ਨਹੀਂ ਛੇੜਨਾ, ਅਗਲੇ ਦਾ ਵਰਤਣਾ। ਤੁਸੀਂ ਇਹ ਜ਼ਰੂਰ ਦੱਸਣਾ, ਅਸੀਂ ਇਹੀ ਜਾਣਕਾਰੀ ਲੈਣਾ ਚਾਹੁੰਦੇ ਵੀ ਕਿੰਨੇ ਕੁ ਲੋਕ ਇਹ ਚੀਜ਼ 'ਚ ਫਸੇ ਆ, ਸੱਜਣਤਾਈ ਵਧਾਉਣ ਵਾਸਤੇ ਪੈਸੇ ਉਧਾਰੇ ਦਿੱਤੇ ਆ ਤੇ ਸੱਜਣਤਾਈ ਵਧੀ ਆ ਜਾਂ ਵਿਗੜੀ ਆ। ਬਸ ਇਹ ਦੱਸਣਾ, ਇਹੀ ਅਸੀਂ ਤੁਹਾਡੇ ਕੋਲ ਕਮੈਂਟ ਚਾਹੁੰਦੇ ਆ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਔਰ ਤਾਂ ਜੋ ਹੋਰ ਵੀ ਕਈ ਭਰਾਵਾਂ ਤੱਕ ਪਹੁੰਚ ਸਕੇ ਤੇ ਉਹ ਵੀ ਆਪਣੇ ਕਮੈਂਟ ਕਰਕੇ ਦੱਸ ਸਕਣ ਕਿ ਇਹ ਜਾਣਕਾਰੀ ਕਿਵੇਂ ਲੱਗੀ ਆ, ਇਹਦੇ ਬਾਰੇ ਜ਼ਰੂਰ ਕਮੈਂਟ ਕਰਨੀ।